ਤੁਸੀਂ ਕਦੇ ਸੋਚਿਆ, ਇੱਕ ਐਸਾ ਸ਼ਾਸਕ ਜੋ ਨਾ ਤਾਂ ਤਾਜ ਪਹਿਨਦਾ ਸੀ, ਨਾ ਹੀ ਸੋਨੇ ਚਾਂਦੀ ਦੀ ਲਾਲਚ ਰੱਖਦਾ ਸੀ, ਪਰ ਜਿਸ ਦੀ ਹਕੂਮਤ ਦੂਰ ਦੂਰ ਤੱਕ ਚੱਲਦੀ ਸੀ? ਇਹ ਕਹਾਣੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। 7 ਨਵੰਬਰ 1780, ਗੁਜਰਾਂਵਾਲਾ, ਇੱਕ ਬੱਚਾ ਪੈਦਾ ਹੁੰਦਾ ਹੈ, ਰਣਜੀਤ। 12 ਸਾਲ ਦੀ ਉਮਰ 'ਚ ਹੀ ਪਿਤਾ ਦੀ ਮੌਤ ਹੋ ਜਾਂਦੀ ਹੈ। ਪਰ ਇਹ ਬੱਚਾ ਹਾਰ ਮੰਨਣ ਵਾਲਾ ਨਹੀਂ ਸੀ। 17 ਸਾਲ ਦੀ ਉਮਰ 'ਚ ਆਪਣੀ ਪਹਿਲੀ ਜੰਗ ਜਿੱਤ ਕੇ ਸਿੱਖ ਰਾਜ ਦੀ ਬੁਨਿਆਦ ਪਾਈ। ਰਣਜੀਤ ਸਿੰਘ ਦਲੇਰੀ ਨਾਲ ਨਾਲ ਨਿਆਂ ਦੇ ਵੀ ਬਾਦਸ਼ਾਹ ਸਨ। ਉਹਨਾਂ ਨੇ ਆਪਣੇ ਰਾਜ 'ਚ ਹਿੰਦੂ, ਮੁਸਲਮਾਨ ਤੇ ਸਿੱਖ ਸਭ ਨੂੰ ਬਰਾਬਰ ਅਧਿਕਾਰ ਦਿੱਤੇ। ਅਦਾਲਤਾਂ 'ਚ ਕਾਨੂੰਨ ਸ਼ਰੀਅਤ, ਹਿੰਦੂ ਧਰਮ ਸ਼ਾਸਤਰ ਤੇ ਸਿੱਖ ਰਿਵਾਜ਼ਾਂ ਦੇ ਆਧਾਰ ਤੇ ਚੱਲਦੇ ਸਨ। ਅਫ਼ਗਾਨ, ਅੰਗਰੇਜ਼ ਕਈ ਆਏ, ਪਰ ਰਣਜੀਤ ਸਿੰਘ ਦੇ ਸਿੱਖ ਸੈਨਿਕਾਂ ਦੇ ਸਾਹਮਣੇ ਕੋਈ ਨਹੀਂ ਟਿਕਿਆ। ਉਹਨਾਂ ਨੇ ਕਸ਼ਮੀਰ, ਅਫ਼ਗਾਨਿਸਤਾਨ ਤੇ ਪੇਸ਼ਾਵਰ ਤੱਕ ਆਪਣੀ ਹਕੂਮਤ ਫੈਲਾ ਲਈ। ਇੱਕ ਵਾਰ ਮਹਾਰਾਜਾ ਨੂੰ ਸੁਣਨ ਨੂੰ ਮਿਲਿਆ ਕਿ ਅਫ਼ਗਾਨਿਸਤਾਨ 'ਚ ਇੱਕ ਘੋੜਾ ਹੈ, ਜਿਸ ਦਾ ਨਾਂ Laila ਹੈ। ਇਹ ਇੰਨਾ ਤੇਜ਼ ਸੀ ਕਿ ਕੋਈ ਵੀ ਸਿੱਧਾ ਕਾਬੂ ਨਹੀਂ ਪਾ ਸਕਦਾ। ਮਹਾਰਾਜਾ ਨੇ ਕਈ ਕੋਸ਼ਿਸ਼ਾਂ ਕਰਵਾਈਆਂ ਤੇ ਆਖਿਰਕਾਰ ਇਸ ਘੋੜੇ ਨੂੰ ਆਪਣੇ ਦਰਬਾਰ 'ਚ ਲਿਆਉਣ ਵਿੱਚ ਕਾਮਯਾਬ ਹੋਏ। 27 ਜੂਨ 1839, ਮਹਾਨ ਮਹਾਰਾਜਾ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ, ਪਰ ਉਹਨਾਂ ਦੀ ਬੁਣੀ ਹੋਈ ਸਿੱਖ ਹਕੂਮਤ ਹਜੇ ਵੀ ਲੋਕਾਂ ਦੇ ਦਿਲਾਂ 'ਚ ਜਿੰਦਾ ਹੈ। ਅੱਜ ਵੀ ਜਦੋਂ ਅਸੀਂ ਪੰਜਾਬ ਦੀ ਧਰਤੀ ਤੇ ਖੜ੍ਹਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦੀ ਯਾਦ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ। ਇਹ ਸਿਰਫ ਇੱਕ ਰਾਜਾ ਨਹੀਂ, ਇੱਕ ਸੋਚ ਸੀ, ਦਲੇਰੀ, ਨਿਆਂ ਤੇ ਇਨਸਾਫ ਦੀ। ਅਸੀਂ ਅਕਸਰ ਫਿਲਮਾਂ 'ਚ ਮਹਾਨ ਯੋਧਿਆਂ ਦੀਆਂ ਕਹਾਣੀਆਂ ਵੇਖਦੇ ਹਾਂ, ਪਰ ਇਹ ਕੋਈ ਕਹਾਣੀ ਨਹੀਂ, ਇਹ ਹਕੀਕਤ ਹੈ। ਮਹਾਰਾਜਾ ਰਣਜੀਤ ਸਿੰਘ ਨਾ ਸਿਰਫ ਪੰਜਾਬ ਦੇ, ਸਗੋਂ ਪੂਰੇ ਭਾਰਤ ਦੇ ਮਹਾਨ ਰਾਜਿਆਂ 'ਚੋਂ ਇੱਕ ਸਨ।
ਪਰ ਇੱਕ ਸਵਾਲ ਇਹ ਪੂਰੀ ਵੀਡੀਓ ਦੇਖਣ ਵਾਲਿਆਂ ਲਈ, ਜੇਕਰ ਅੱਜ ਮਹਾਰਾਜਾ ਰਣਜੀਤ ਸਿੰਘ ਜਿੰਦੇ ਹੁੰਦੇ, ਤਾਂ ਕੀ ਉਹ ਅੰਗਰੇਜ਼ਾਂ ਨੂੰ ਭਾਰਤ 'ਚ ਕਦੇ ਆਉਣ ਦਿੰਦੇ? ਕੀ ਅਸੀਂ ਅੱਜ ਵੀ ਇਕੱਤਰਤ ਭਾਰਤ ਨੂੰ ਮਹਾਰਾਜਾ ਦੀ ਲੀਡਰਸ਼ਿਪ ਹੇਠ ਦੇਖ ਰਹੇ ਹੁੰਦੇ? ਤੁਸੀਂ ਕੀ ਸੋਚਦੇ ਹੋ? ਹੇਠਾਂ ਕਮੈਂਟ 'ਚ ਜ਼ਰੂਰ ਦੱਸੋ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹੋ ਜਿਹੀਆਂ ਤਕੜੀਆਂ ਸਿੱਖ ਇਤਿਹਾਸ ਦੀਆਂ ਗੱਲਾਂ ਹਰ ਇੱਕ ਨੂੰ ਪਤਾ ਲੱਗਣ, ਤਾਂ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।